ਭੈਣ, ਇਹਦੇ ਪਰ ਮੈਂ ਆਇਓ ਬੈਠਾ ਤਾਂ ਐ।
ਬਹਿ ਜਾ ਪਿਆਰ ਗੱਲ।
ਆ ਲੈ, ਆ ਪਹਿਲਾਂ ਹੀ।
ਸਟੈਂਡ ਇਹਦਾ ਦੂਜਾ।
ਯਾਰ ਰੱਖਣਾ ਹੀ ਪੈਰ ਪਿੱਛੇ ਆ, ਲੈ। ਬਹਿਣਾ ਆਉਣਾ ਚਾਹੀਦਾ ਲੈ। ਜਾਂ ਪੈਰ ਉਰੇ ਰੱਖ ਤਾਂ ਉਰੇ ਆ ਦੇ, ਉਰੀ ਤੇ ਪਿੱਛੇ ਨੂੰ ਵਜਨ ਦੇ ਦਿੱਤਾ।
ਪੰਮੇ ਬਦਲ ਦੇ, ਹੁਣ ਤਾਂ ਬੈਠਣੇ ਪਿੱਛੇ ਹੋ ਗਿਆ।
ਹੋ ਜਾ ਸਾਈਡ ਤੋੜ। ਬੈਠਾ ਬਾਈ ਕਾ ਦੇਖੀ ਮਾੜਾ ਜਿਹਾ।
ਸਕੂਟਰੀ ਜੀ ਉਹ ਕੰਮ ਹੋਣੀ ਹੈ ਗੱਗੇ ਨਾਲ।
ਕਾਹਨੂੰ ਛਿੜੀ ਜਾਂਦਾ ਤੂੰ? ਇਹ ਕੀ ਗਾਲਾਂ ਕੱਢਦਾ ਉਹ?
ਇਹ ਭਾਈ ਉਹੀ ਮੋਟਰਸਾਈਕਲ ਹੈ ਜਿਹਦਾ ਜ਼ਿਆਦਾ
ਅੱਗੇ ਬਹੁਤ ਖਤਰਨਾਕ ਬੰਨੇ ਜੀ।
ਉਹ ਨਹੀਂ ਹੈਗਾ
ਹੈਂ? ਅੱਗੇ ਬਹੁਤ ਖਤਰਨਾਕ ਬੰਨੇ
ਸਾਰੇ ਕਹਿ ਕੇ ਜਾਂਦੇ।
ਕਿਹੜੀ ਪਾਰਟੀ ਨਾ ਭਗਵੰਤ ਮਾਨ ਨਾ ਆਮ ਨਾ ਕਾਂਗਰਸ, ਕਿਹੜੀ ਹੈ ਇਹ?
ਹੈਂ? ਕਿਹੜੀ? ਸਾਰੀ ਉਹ।
ਇਹ ਆ ਲੰਬੜਦਾਰਾਂ ਵਾਲੀ ਪਾਰਟੀ ਆ।
ਰਲਿਆ ਮਿਲਿਆ।
ਆ ਲੰਬੜਦਾਰਾਂ ਵਾਲੀ ਆ ਸੱਜੀ ਬਾਂਹ।
ਰਲਿਆ ਮਿਲਿਆ।
ਫਿਰ ਰਲੀ ਮਿਲੀ ਪਾਰਟੀ ਆ।
ਆਮ ਸਾਂਝੀ ਪਾਰਟੀ ਹੈ।
ਇਹ ਮਿਕਸ ਜੀ ਹੋ ਗਈ ਜੀ।
ਇਹ ਨਵੀਂ ਪਾਰਟੀ ਖੜੀ ਕਰੂੰਗਾ ਬਾਈ ਆਪਣੀ।
ਹਾਂ।
ਸਾਂਝੀ ਪਾਰਟੀ ਮਾੜਾ ਪਿੰਡ ਕੰਨੀ ਦੇ।
ਭਾਈ ਜੱਦੀਆਂ ਚੱਲਦੀਆਂ ਸਲਾਹਾਂ। ਹੈ ਪੰਮੇ? ਹਾਂ। ਸਲਾਹ ਕਿਸੇ ਦੀ ਜੀ ਕਬੂਲ ਹੋਣੀ, ਗੱਗੇ ਨੂੰ ਦੱਸਣ ਲੱਗੇ, ਗੱਗੇ ਦੀ ਤਾਂ ਚੱਲੇ।
ਇਹਦੇ ਡੈਡੀ ਨੂੰ ਬੁਲਾ ਕੇ ਲਿਆ।
ਜੀ। ਲੈ ਵੀ ਮੁੜਿਆ ਮੈਂ ਤਾਂ, ਤੁਸੀਂ ਹੁਣ ਆਏ ਆ?
ਬਸ ਅਸੀਂ ਤੇਰੇ ਨਾਲ ਹੀ ਆ ਗਏ।
ਪ੍ਰਧਾਨ ਦੇ ਮੁੰਡੇ ਦਾ ਵਿਆਹ ਤਾ ਭਾਈ ਅੱਜ ਘੋਲੀ ਦਾ।
ਹਾਂ ਭਾਈ, ਘੋਲੀ ਦਾ।
ਪਾਰਟੀ ਤੀ ਅੱਜ, ਪਾਰਟੀ।
ਪਾਰਟੀ ਤੀ, ਵਿਆਹ ਤਾਂ ਕੱਲ੍ਹ ਹੋ ਗਿਆ।
ਚੱਲਦਾ ਹੋਣਾ ਕੰਮ?
ਹਾਂ, ਹਲੇ ਚੱਲਦਾ, ਲੱਗੇ ਭੰਗੜਾ ਪਾਉਣ।
ਅੱਛਾ।
ਅਸੀਂ ਫਿਰ ਨਿਕਲ ਆਏ ਤੇ।
ਵਧੀਆ, ਵਧੀਆ।
ਹਰਸ਼ ਵੀ ਕਹਿੰਦਾ ਵੀ ਜਾਣਾ ਮਿਲਣ ਨੂੰ।
ਆਹੋ, ਕਹਿੰਦਾ ਮੈਂ ਜਾਣਾ ਹੁਣ। ਕੱਪੜੇ ਜਿਹੇ ਪਾਉਂਦਾ ਉਹ।
ਹਾਂ, ਤਾਂ ਆ ਕੇ ਫਿਰ ਨਿਕਲ ਆਏ ਤੇ।
ਉਧਰ ਦੋ ਗੱਡੀਆਂ ਵੀ ਭਰ ਲੈ ਗਈਆਂ, ਹੁਣ 30 ਫਿਰ ਅੱਜ ਨਹੀਂ, ਹੁਣ 30 ਨਹੀਂ ਭਰਦੀ। ਹਾਂ। ਦੋ ਹੀ ਭਰੀਆਂ। 30 ਵੱਢ ਵੀ ਨਹੀਂ ਹੋਣੀ ਉਹਨਾਂ ਤੇ।
ਬੰਦੇ ਵੱਧ ਆ ਗਏ ਅੱਜ ਫਿਰ।
ਪੰਜੇ ਤੇ, ਫਿਰ ਕੱਲ੍ਹ ਦੀ ਛੱਡ ਗਏ ਤੇ ਕੱਲ੍ਹ ਇੱਕੇ ਗਈ ਹੈ।
ਅੱਛਾ, ਅੱਛਾ, ਕੱਲ੍ਹ।
ਹਾਂ, ਹੁਣ ਦੋ ਅੱਜ ਚਲੇ ਗਈਆਂ। ਹੁਣ ਜਿਹੜਾ ਵੱਢੂਗੇ ਕੱਲ੍ਹ ਨੂੰ ਫੇਰ ਦੋ ਚਲ ਜਾਊਗੀਆਂ।
ਤਾਂ ਚਾਰੇ ਗੱਡੀਆਂ ਹੋਈਆਂ।
ਹਾਂ।
ਰੇਟ ਹੈ ਕਹਿੰਦਾ, ਰੇਟ ਕਹਿੰਦਾ ਘੱਟ ਆ ਰੇਟ ਯਾਰ। ਰੇਟ ਮੈਂ ਕਿਹਾ ਤੂੰ ਰੋਕ ਕੇ ਲਿਆ ਅੱਜ।
ਚੱਲ ਦੇਖਦੇ।
ਆਹ ਰੇਟ 'ਚ ਕੁਛ ਨਹੀਂ ਬਚਣਾ ਹੈਗਾ। ਗੰਨਾ ਦਾ ਹਲੇ ਮੇਰੀ ਸੁਣ ਲੈ ਗੱਲ।
ਲੱਗਦਾ ਯਾਰ।
ਕੁਛ ਨਹੀਂ ਡਰ ਲੱਗਦਾ, ਗੰਨਾ ਹਲੇ ਅਟ ਕੇ ਬੀਜਣਾ ਆਪਾਂ ਨੇ।
ਆਹੋ।
ਠੀਕ ਨਹੀਂ? ਪਰ ਆਹ ਰੇਟ ਮਾ ਤਾਂ ਰੁਪਈਆ ਨਹੀਂ ਬਚਣਾ, ਸਗੋਂ ਪੱਲੇ ਪੱਲੇ ਵਾਲਾ ਕਰ ਦੇਣ ਵਾਲਾ ਕੰਮ ਹੈ।
ਚੱਲ ਦੇਖਦੇ ਕਿਆ ਬਣਦਾ।
ਜਿਹੜਾ ਖਰਚਾ ਹੋਇਆ ਵਾ, ਉਹ ਵੀ ਨਹੀਂ ਨਿਕਲਣਾ ਗਾ।
ਉੱਪਰ ਵੀ ਡਰ ਲੱਗਦਾ ਫਿਰ। ਜੇ ਹਵਾ ਹਵਾ ਆ ਗਈ ਜਮੀ ਪਾਉਣੀ ਓ ਪੈਣੀ ਹੈ।
ਕਿਤੇ ਨਹੀਂ ਵਾਹ ਦੂੰਗੇ।
ਆਹੋ, ਰੇਹ ਤਾਂ ਬਣੂ ਸਲਾਹ।
ਹਾਂ।
ਠੀਕ ਨਹੀਂ?
ਆ ਰੇਟ ਮਾ ਨਹੀਂ ਗੱਲ ਬਣਨੀ ਯਾਰ, ਤਾਂ ਆਪਣੇ ਘਾਟੇ ਵਾਲਾ ਸੌਦਾ।
ਮੈਂ ਅੱਜ ਮੱਡ ਮਾ ਭਈਏ ਛੱਡਿਆ ਹੋਇਆ ਤਾ ਖਾਲਾ ਸਵਾਨ।
ਅੱਛਾ।
ਮੈਂ ਕਿਹਾ ਜੇ ਸਪਰੇਅ ਕਰੀ ਫੇਰ ਕਹੀ ਘੁਮਾਉਣੀ ਪੈਣੀ ਹੈ। ਵੀ ਕਹੀਓ ਘੁਮਾ ਦਿਓ ਇਹਨਾਂ ਨਾਲੋਂ ਤਾਂ। ਉਹਦੇ ਬਾਅਦ ਸਪਰੇਅ ਕਰ ਦੂੰ ਜਿਹੜਾ ਮਾੜਾ ਮੋਟਾ ਰਹਿ ਗਿਆ। ਠੀਕ ਨਹੀਂ ਗੱਲ? ਫਿਰ ਉਹ ਸੁੱਕ ਜੂਗਾ ਜਿਹੜਾ ਮਾੜਾ ਮੋਟਾ ਰਿਹਾ ਵਾ ਹੋਊਗਾ। ਹੁਣ ਮੈਂ ਖਾਲ ਇੱਕ ਤਾਂ ਪਰਲੀ ਤੇ ਖੁਰਚ ਆਇਆ ਬੋਲਾ, ਉਰਲੇ ਪਾਸੇ ਆ ਗਿਆ, ਉਰਲੇ ਪਲਾਟ 'ਚ।
ਉਹਦਾ ਕੰਮ ਆ ਬੰਦਾ।
ਬਹੁਤ ਕੰਮ ਆ। ਕੱਲ੍ਹ ਨੂੰ ਨਾ ਖੁਰਚ ਕੇ ਕੱਲ੍ਹ ਨੂੰ ਬੂਟੇ ਬਾਟੇ ਲਾ ਦੂੰਗੇ ਜਿਹੜੇ ਰਹਿੰਦੇ ਆ ਮਾੜੇ ਮੋਟੇ ਜੇ। ਖੱਡੇ ਤੇ ਕੱਢੇ ਵੀ ਇਹ ਤੋਣੀ ਹੈ। ਨਾਲ ਯਾਰ ਨੂੰ ਇਹ ਆ ਜਾਊਗਾ।
ਕਿੱਥੇ ਲਾਉਣੇ ਬੂਟੇ ਹੁਣ?
ਹੈਂ? ਉਹ ਸੂਏ ਜੇ ਚ। ਇੱਕ ਲਾਈਨ ਆ ਥੋੜੀ ਜੀ।
ਸੂਏ ਮਾ?
ਆਪਣੇ ਨਾਲ ਲਾਤੇ ਯਾਰ ਕਿਸੇ ਨੇ ਆਏ। ਆਪਾਂ ਨੇ ਵੀ ਠੋਕ ਦੇਣੇ ਹੁਣ। ਠੀਕ ਨਹੀਂ ਗੱਲ?
ਕਿਹੜੀ ਮੋਟਰ ਕਹਿੰਦਾ ਤੂੰ ਯਾਰ?
ਬਾਹਰ ਜੱਗੇ ਦੇ ਘਰ ਮੂਹਰੇ।
ਅੱਛਾ, ਉਹ ਥੋੜਾ ਥੋੜਾ ਜਿਹਾ ਸਿੰਗਲ ਜਿਹਾ ਪੀਸ ਜਿਹੜਾ। ਉੱਥੇ ਤਾਂ ਯਾਰ ਬੂਟੇ ਹੀ ਲਾ ਤੂੰ, ਉੱਥੇ ਤਾਂ ਲੋੜ ਹੀ ਨਹੀਂ।
ਬੂਟੇ ਹੈਗੇ ਆ, ਬੂਟੇ ਲੱਗੇ ਹੋਏ ਆ। ਹੁਣ ਮੈਂ ਪਹਿਲਾਂ ਜਗ੍ਹਾ ਛੱਡੀ ਵੀ ਤੀ, ਉਹਨੇ ਮੇਰੇ ਨਾਲ ਲਾਤੇ, ਹੁਣ ਮੈਂ ਵੀ ਨਾਲ ਲਾ ਦੇਣੇ।
ਦੋ ਲਾਈਨ ਲਾਉਂਗਾ ਤੂੰ?
ਹਾਂ।
ਆਹ ਠੀਕ ਆ।
ਜਦ ਉਹਨਾਂ ਨੇ ਛੱਡੀ, ਹੁਣ ਮੈਂ ਵੀ ਠੋਕ ਦੇਣੇ ਨਾਲੇ।
ਜੈਸੇ ਕੋ ਤੈਸਾ ਭਾਈ।
ਸ਼ੇਰ ਨੂੰ ਸਵਾ ਸ਼ੇਰ।
ਨਾ, ਦੋ ਕਿਆ ਅੱਗੇ ਇੱਕ ਦੀ ਦੋ ਗੇੜਦੇ ਹੁਣ।
ਠੀਕ ਹੈ ਗੱਲ।
ਠੀਕ ਆ, ਤੇ ਹੋਰ ਕਿਆ ਤਾਂ?
ਮੈਂ ਚੱਲਿਆ, ਮੈਂ ਰੱਸੇ ਕੱਸ ਲਈ ਤੇ ਇੱਧਰ ਜਾਨ ਮਾਲ ਦੀ ਮਸ਼ੀਨ ਲੱਗੀ, ਮੈਂ ਕਿਹਾ ਉੱਧਰ ਨੂੰ ਘੁੰਮ ਜਾ, ਪ੍ਰਧਾਨ ਦੇ ਘਰ ਕਿੰਨੀ ਨੂੰ ਹੈ।
ਉਧਰ ਨੂੰ ਘੁੰਮਣਾ।
ਇੱਥੇ ਤਾਂ ਮਸ਼ੀਨ ਖੜੀ ਹੈ ਰਸਤੇ ਇੱਥੇ ਉਹ ਜਿਹਾ ਸਮਾਨ ਸਿੱਟਦੇ ਤੇ ਰਲਾ ਕੇ ਫਿਰ ਵਿਚਾਲੇ ਆ ਜਾਂਦਾ ਉਹ।
ਮਾ। ਗੱਡੀ ਮੋਹ ਨਿਕਲੀ ਆ। ਹਾਂ, ਉਹ ਨਾਲੇ ਕੰਮ ਕਰਦੇ ਵਿੱਚ ਕਾਹਨੂੰ ਦਿੱਕਤ ਆਉਂਦੀ ਆ।
ਹਾਂ, ਨਹੀਂ ਫੇਰ ਵੀ ਗੰਨਾ ਫਸੂਗਾ ਇੱਧਰ ਮਸ਼ੀਨ 'ਚ।
ਹਾਂ, ਉਹ ਤਾਂ ਫਸਣੀ ਫਸਣਾ।
ਉੱਧਰ ਨੂੰ ਠੀਕ ਆ, ਫਿਰ ਐਂ ਲੱਗ ਜੂਗਾ ਆਪਣਾ।
ਉਧਰ ਜਾਨ ਮਾਲ ਦਾ ਕਿੰਨਾ ਕੰਮ ਰਹਿ ਗਿਆ?
ਪਹਿਲਾਂ ਉਹ ਥੱਲੇ ਪਾਉਂਦਾ ਬਜਰੀ ਦਾ ਫਰਸ਼ ਉਹ।
ਦੋ ਮੰਜ਼ਲੀ ਹੋ ਗਿਆ ਤਾਂ ਤਿਆਰ?
ਦੋ ਮੰਜ਼ਲਾ ਤਿਆਰ ਹੋ ਗਿਆ।
ਹਾਂ।
ਥੱਲੇ ਜਿਹੜਾ ਥੱਲੇ ਫਰਸ਼ ਪਾਉਣਾ ਕੱਚਾ।
ਅੱਛਾ।
ਇਹ ਤਾਂ ਟਾਇਲ ਟੂਲ ਲਵਾਊਗਾ। ਕੱਚਾ ਫਰਸ਼ ਪਾਉਂਦਾ ਹਲੇ ਬਜਰੀ ਦਾ।
ਕੱਚਾ ਕੱਚਾ ਕਰਦਾ ਹਲੇ।
ਹਾਂ, ਉਹਦੇ ਪਰ ਫਿਰ ਟਾਇਲ ਲੱਗਦੀ ਹੈ ਯਾਰ, ਇਹ ਆਪਾਂ ਟਾਇਲ ਲਾਉਣੀ ਹੈ। ਆਹ ਤਾਂ ਲਾਲ ਰੋੜੀ ਪਾਤੀ, ਲਾਲ ਰੋੜੀ ਪਰ ਹੁਣ ਦੂਈ ਰੋੜੀ ਰਲ ਕੇ ਮਸਾਲਾ ਬਜਰੀ ਦਾ। ਉਹ ਹੁਣ ਕੱਚਾ ਹੋ ਗਿਆ, ਉਹਦੇ ਬਾਅਦ ਫਿਰ ਪੱਥਰ ਲੱਗਦਾ। ਚਾਹੇ ਪੱਥਰ ਲਾ ਲਾ, ਚਾਹੇ ਦੂਈ ਟਾਇਲ ਲਾ ਲਾ, ਉਹ ਤੇਰੀ ਚੁਆਇਸ ਹੈ। ਠੀਕ ਨੀ? ਇੱਕਣਾ ਹੈ। ਸਾਰੇ ਦਵਾਈ ਪਾਉਂਦੇ, ਕਹਿੰਦੇ ਚੂਹਾ ਬਹੁਤ ਆ ਗਿਆ ਖੇਤਾਂ 'ਚ। ਮੈਂ ਕਿਹਾ ਇੱਕ ਤੇ ਨਹੀਂ ਭਾਈ, ਸਭ ਦੇ ਹੀ ਹੈ ਇਹ।
ਕੱਲ ਤੈਨੂੰ ਦਿਖਾਇਆ ਨਹੀਂ?
ਹਾਂ, ਸਭ ਦੇ ਹੀ ਆ ਮਹਾ ਇਹ।
ਇੱਕ ਇੱਕ ਗਿੱਠ ਗਿੱਠ ਪਰ ਤੇ।
ਤੂੰ ਕਣਕ 'ਚ ਵੜ ਕੇ ਦੇਖੀ ਤੂੰ ਜਾਂ।
ਹਾਂ।
ਕਣਕਾਂ 'ਚ ਵੜੀਂ, ਇਹ ਦਾਣਾ ਨਾ ਜੀਰੀ ਗਿਰਨੇ ਕਰਕੇ ਥੱਲੇ ਜ਼ਿਆਦਾ ਗਿਰਿਆ ਪਿਆ ਦਾਣਾ। ਉਹਦੇ ਕਰਕੇ ਸਾਲਾ ਚੌਲ ਆ, ਚੌਲ ਨੂੰ ਚੂਹਾ ਪਾਉਂਦਾ। ਸਾਲੇ ਨੇ ਗੜਾਈ ਕਰੀ ਪਈ, ਖੁਰਪੇ ਨਾਲ ਕਰੀ ਵੀ ਹੁੰਦੀ ਆ। ਕਣਕ ਤਾਂ ਨਹੀਂ ਵੱਢਦਾ ਹਲੇ। ਹਲੇ ਉਹੀ ਪੱਟਦਾ ਪਰਾਲੀ ਜੀ ਉਹ।
ਕਣਕ ਨੂੰ ਨਾੜ ਨਹੀਂ ਪਿਆ ਹੋਣਾ ਫਿਰ ਤੇਰੇ ਨੂੰ।
ਕਣਕ ਨੂੰ ਨਹਿੜ ਪੈ ਗਿਆ, ਕਣਕ 'ਚ ਇਹਨੇ ਜਾਂ ਬਲ ਨਿਕਲਣ ਲੱਗ ਗਈ।
ਜਦ ਦਾਣਾ ਪੈਣ ਲੱਗਣਾ।
ਨਹੀਂ, ਜਾਂ ਬਲ, ਆਹੋ ਬਲ ਨਿਕਲਣ ਲੱਗ ਗਈ, ਦਾਣਾ ਪੈਣ ਲੱਗ ਗਿਆ। ਫਿਰ ਇਹਨਾਂ ਨੇ ਥੱਲੇ ਨਹਿੜ ਆ ਜਿਹੜਾ ਮਿੱਠਾ ਹੋ ਜਾਂਦਾ। ਫੇਰ ਵੱਢਦਾ ਇਹ ਕਣਕ ਨੂੰ। ਨਹੀਂ, ਹੁਣ ਨਹੀਂ, ਹਲੇ ਨਹੀਂ ਵੱਢਣਾ ਇਹਨੇ। ਫੇਰ ਤਾਂ ਜਾਂ ਨਾਲੀ ਜੀ ਪੈ ਗਈ, ਫੇਰ ਵੱਢਣ ਲੱਗਦਾ ਇਹ। ਚੂਹਾ ਹੈ ਜ਼ਿਆਦਾ ਇਸ ਤੋਂ ਬਾਅਦ ਆਏ ਨਾ, ਬਰਸਾਤ ਵੀ ਨਹੀਂ ਪਈ ਹੈਗੀ। ਕਣਕ ਮਾ ਮੀਂਹ ਨਹੀਂ ਪਿਆ, ਧਾਨਾਂ ਮਾ ਨਹੀਂ ਪਿਆ, ਇੰਨਾ ਖਾਸ ਨਹੀਂ ਪਿਆ ਧਾਨਾਂ ਮਾ ਵੀ। ਉਹਦੇ ਕਰਕੇ ਚੂਹਾ ਜ਼ਿਆਦਾ ਇਸ ਤੋਂ।
ਮੀਂਹ ਤਾਂ ਹੁਣ ਪੈਣਾ ਚਾਹੀਦਾ।
ਹਾਂ, ਆ ਗਿਆ ਮੈਂ ਕਹਿੰਦਾ।
ਦੱਸਿਆ ਤਾਂ ਹੋਇਆ ਮੀਂਹ, ਮੈਂ ਨਹੀਂ ਪਊ, ਪਤਾ ਨਹੀਂ।
ਆ ਗਿਆ ਟਰੈਕਟਰ, ਚੱਲ ਦੇਖੀਏ, ਪਵਾ ਦੇਵਾਂ ਟਰੇਲਾ।
ਚੱਲ, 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 ਚੱਲ।
ਹੋਰ ਭਾਈ, ਉਹ ਹੁਣ ਠੀਕ ਆ, ਹੁਣ ਲੱਗ ਜੂਗਾ। ਉਹ ਕਹਿੰਦਾ ਸਵੇਰੇ ਹੀ ਜਾਇਓ। ਮੈਂ ਸਵੇਰੇ ਤੈਨੂੰ ਕੱਲ ਨੂੰ ਰਾਤ ਨੂੰ ਫੇਰ ਲੱਗਣੀ, ਹੁਣ ਰਾਤ ਨੂੰ ਆਪਣਾ ਟੌਰ ਨਾ ਪੈ ਜਾ, ਠੀਕ ਨੀ ਗੱਲ? ਸਵੇਰੇ ਨੂੰ ਆਪਣਾ ਦਿਨ ਮਾ ਖਾਲੀ ਹੋ ਕੇ ਤਾਂ ਆ ਜਾਣਾ। ਆਹ ਟਾਈਮ ਲੋਟ ਆ, ਹੋ ਘੰਟਾ ਲੇਟ ਹੋ ਗਿਆ, ਹੋ ਘੰਟਾ ਲੇਟ ਹੋ ਗਿਆ ਇਹ। ਚੱਲ, ਚੱਲ।
ਆ ਗਏ, ਆ ਗਏ ਰਾਂਝੇ।
ਚੱਲ, ਚੱਲ ਚੜੇ ਆ। ਹਾਂ, ਇਹ ਤਾਂ ਮੱਛਰ ਨਿਕਲਾ ਪੂੰਛਾਂ ਵਾਲਾ, ਦੇਖਦਾ ਜਾਈਂ ਤੂੰ। ਜਾਂ ਦੰਦੀਆਂ ਵੱਢਣੀਆਂ, ਜੇ ਮੱਛਰਦਾਨੀ ਨਹੀਂ ਨਾਲ ਲਿਆਣੀਆਂ ਪੈਂਦੀਆਂ, ਜੇ 2 ਮਹੀਨੇ ਚੱਲ ਗਿਆ ਮਿੱਲ।
ਚੱਲੂਗਾ।
ਹਾਂ, ਗੰਨਾ ਚੱਲੂਗਾ ਹੀ 2 ਮਹੀਨੇ ਤਾਂ।
ਗੰਨਾ ਜ਼ਿਆਦਾ।
ਹਾਂ।
ਜਾਊਗਾ, ਮਾਰਚ ਦੇ ਐਂਡ ਤੱਕ ਜਾਊਗਾ।
ਹੋਰ ਜਾਊਗਾ।
ਰਾੜ ਜੀ ਮਾਰ ਲਾ ਦੋ ਵਾਰ, ਢਿੱਲਾ ਹੋ ਗਿਆ ਹੁਣ। ਰਾੜ ਮਾਰ ਲਾ।
ਥੋੜਾ ਹੋ ਗਿਆ, ਜ਼ਿਆਦਾ ਹੋ ਗਿਆ। ਚੱਲ ਬਸ, ਮਾਰ ਕੇ। ਰਾਡ। ਚੱਲ ਮੈਂ ਇਹਨੂੰ ਆਉਂਦਾ ਇੱਕ ਲੱਗਣਾ ਨਹੀਂ। ਉਹ ਰਾਡ। ਉਹ ਤੈਂ ਨਹੀਂ ਜਾਣਾ ਹੁਣ। ਬੰਦ ਹੋ ਗਿਆ। ਯਾਰ, ਕੀ ਹੈਗੀ ਵਧੀਆ?
ਦੇਖ ਮਾੜਾ ਜਿਹਾ, ਮੈਂ ਗੌਰ ਵੀ ਨਹੀਂ ਕਰੀ।
ਦੇਖਾ ਫਿਰ। ਆਈ ਆਈ ਨੂੰ ਜਾ।
ਗੌਰ ਵੀ ਨਹੀਂ ਕਰੀ। ਅੱਗੇ ਦੇਖਣਾ ਜ਼ੋਰ।
ਬਸ।
ਮਾਰ ਜੋ ਬਥੇਰਾ ਸਮਾਨ ਖਾਧਾ ਵਿਆਹ ਦਾ।
ਹੈਂ?
ਉਹ ਬਥੇਰਾ ਸਮਾਨ ਖਾਧਾ ਵਿਆਹ ਦਾ, ਮਾਰ ਲਾ।
ਆਹੋ ਜੀ, ਵਿਆਹ ਖਾ ਕੇ ਆਏ ਆ। ਦੇਖੋ, 2 ਦਿਨ ਖੜਿਆ, ਗੰਨਾ ਲਾਲ ਹੋ ਗਿਆ।
ਬਹੁਤ ਜੀ। ਠੀਕ ਆ ਜੀ, ਫਿਰ ਮਿਲਦੇ ਬਾਈ।
ਆ 2 ਦਿਨ ਮੈਂ ਲਾਲ ਹੋ ਗਿਆ ਗੰਨਾ। ਧੁੱਪ ਵਾਹ ਪੈਣ ਲੱਗ ਗਈ ਬਾਈ, ਉਹਦਾ ਫਰਕ ਪਿਆ ਹੁਣ ਗੰਨੇ ਨੂੰ।
ਲਾਲ ਹੋ ਗਿਆ ਗੰਨਾ।
ਲਾਲ ਹੋ ਗਿਆ।
ਚੱਲੇ ਸਿੰਘ ਫਿਰ?
ਹੈਂ?
ਪਲੱਗ ਲਾ ਮਾੜਾ ਜਿਹਾ ਟਰਾਲੇ ਦਾ ਲਾਈਟਰ ਵਾਲਾ।
ਆ ਰੱਖੀ ਆ ਬੋਤਲ, ਪਾਣੀ ਪੂਣੀ ਦਾ ਹੈ ਵਿੱਚ।
ਲੋੜ ਹੀ ਨਹੀਂ ਪੈਂਦੀ। ਪਾਣੀ ਲੋੜ ਤਾਂ ਉਹਨੂੰ ਪਊਗੀ ਜਿਹਨੇ ਉਹ ਕਰਨਾ।
ਉਹ ਤਾਂ ਵਿਆਹ ਖਾਧਾ ਹੋਇਆ।
ਮੱਛੀ ਮੁੱਛੀ ਵਾਲੇ ਨੂੰ ਲੋੜ ਪੈਂਦੀ ਪਾਣੀ ਦੀ।
ਮੇਰੀ ਗੱਲ ਸੁਣ, ਲੱਗੂਗੀ ਥਿਆ, ਵਿਆਹ ਖਾਧਾ ਪਿਆ, ਲੱਗੂਗੀ ਥਿਆ, ਲੱਗੂਗਾ ਪਤਾ ਰਾਤ ਨੂੰ।
ਆਹੋ, ਪਾਣੀ ਦੀ ਬੋਤਲ ਭਰ ਲਾ।
ਖਾਧੇ ਨਾ ਪਨੀਰ ਦੇ ਪਕੌੜੇ ਕੇ।
ਆਹ, ਉਹ ਫੁੱਲਣੇ ਵੀ ਆ ਹੁਣ।
ਪੌਣੇ ਖੋਹ ਪਾਊਗੇ।
ਸ਼ਾਮ ਨੂੰ। ਹਾਂ। ਕਿੰਨੀ ਟਰਾਲੀ ਆ ਹੁਣ? ਹਾਂ?
450 ਆ।
ਹੈਂ?
450। ਮਾਰ ਦਬਾਉਂਦਾ ਹੀ ਆ, ਦਬਾਉਂਦਾ ਹੀ ਲੈ। ਹੈਂ?
ਲੈ, ਪਰਸੋਂ ਖੜਾਇਆ ਆਪਾਂ ਨੇ ਇਹ। ਪਰਸੋਂ ਮੈਂ ਹੀ ਹੋ ਗਿਆ। ਹੈਂ? ਮੈਂ ਪਰਸੋਂ ਖੜਾਇਆ, ਇੰਨੇ ਵੀ ਗੰਨਾ ਲਾਲ ਹੋ ਗਿਆ, ਦੇਖ ਲੈ। ਫਰਕ ਪੈਂਦਾ ਦਿਨ ਬ ਦਿਨ। ਹੁਣ ਤਾਂ ਬਰੀ ਗੱਲ ਹੁਣ ਭਰੀਆਂ ਧੁੱਪਾਂ ਜ਼ਿਆਦਾ ਇਹਨਾਂ ਧੁੱਪਾਂ ਕਰਕੇ ਆਗ ਵੀ ਜਦੋਂ ਸੁੱਕੀ ਜਾਂਦੀ ਨਾਲ ਦੀ ਨਾਲ ਗੰਨਾ ਵੀ ਲਾਲ ਹੋਈ ਜਾਂਦਾ। ਇੰਨਾ ਫਰਕ ਪੈ ਗਿਆ। ਹੈਂ? ਇੰਨਾ ਫਰਕ ਪੈ ਗਿਆ ਇਹਦਾ। ਨਾ ਮੈਂ ਦਵਾਈ ਨੂੰ।
ਹਾਂ।
ਤੇ ਆ ਕੇ ਖਬਰੇ ਲੇਬਰ ਛੱਡਣੀ ਪੈਣੀ ਹੈ, ਨਹੀਂ ਤਾਂ ਮਿੱਲ ਮਈ ਗਏ ਹੁਣ ਦੇ ਤੱਪਾਂ ਨੇ। ਓ, ਮਾਰਿਆ ਹੁਣ ਤਾਂ ਗੇੜਾ ਮਸ਼ੀਨ ਨੂੰ ਜਾ ਕੇ। ਠੀਕ ਨੀ?
ਵਿਹਲੇ ਤੇ ਹੋਣੀ ਤੇ ਬਾਅਦ ਨਹੀਂ, ਹੁਣ ਮੈਨੂੰ ਆਇਆ ਉੱਥੇ ਹਨੇਰਾ ਨਾ ਹੋ ਜਾਵੇ। ਇੱਕ ਬੋਲਾ ਲੱਗਿਆ ਪਿਆ ਮੰਡ ਮਾ, ਕਿਤੇ ਦੇਖੀ ਜਾਵੇ ਵੀ ਮੈਨੂੰ ਲੈਣ ਆਊਗਾ। ਮੈਂ ਤਾਂ ਉਹਨੂੰ ਫੋਨ ਕਰਤਾ, ਮੈਂ ਕਿਹਾ ਆਪਣਾ ਤੁਰਿਆ ਬਸ ਹੁਣ।
ਅੱਛਾ।
ਹਾਂ, ਮੈਂ ਹੁਣ ਮੇਰੇ ਤੇ ਨਹੀਂ ਆ ਹੋਣਾ, ਮੈਨੂੰ ਜਿਹੜਾ ਹਨੇਰਾ, ਮੈਂ ਕਿਹਾ ਤੁਰਿਆ ਹੁਣੀ ਤੂੰ। ਹੁਣ ਫੋਨ ਕਰਕੇ ਹਟਿਆ ਇਹਨੂੰ, ਜਾਂ ਪਰਸੀਨ ਪੱਟੀ ਵੰਡ ਲੈ ਗਿਆ। ਮੈਂ ਨਹੀਂ ਆਉਣਾ ਲੈਣ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਤੁਰਿਆ ਬਸ ਹੁਣ। ਕਿਤੇ ਮੈਨੂੰ ਦੇਖੀ ਜਾਵੇ, ਮੈਨੂੰ ਦੇਖੀ ਜਾਣਾ। ਮੈਂ ਕਿਹਾ ਵੀ ਆਊਗਾ ਲੈਣ। 15 ਮਿੰਟ ਦਾ ਰਸਤਾ ਹੈਗਾ ਹੀ ਉੱਥੇ ਤੇ, ਜੇ ਤੁਰ ਕੇ ਆਊਗਾ 15-20 ਮਿੰਟ ਦਾ।
ਵੱਧ ਹੈ।
ਹੈਂ? ਨਹੀਂ, ਨਹੀਂ, ਵੱਧ ਨਹੀਂ ਹੈਗਾ ਕਿ।
ਵੱਧ ਹੈ ਯਾਰ।
ਇੰਨਾ ਹੀ ਹੈ। ਇੰਨਾ ਕੁ ਹੈ। 20-25 ਮਿੰਟ ਦਾ ਰਸਤਾ ਤੈਨੂੰ ਦੱਸਦਾ ਮੈਂ ਵੀ ਇੰਨਾ ਹੋਊਗਾ।
ਉਹੀ ਕਹਿੰਦਾ ਮੈਂ।
ਜੇ ਤੁਰਿਆ ਬੰਦਾ ਬਾਟ ਬੋਟ ਬਹੁਤ ਵੱਢ ਦਿੰਦਾ, ਇੱਕ ਤੁਰਦਾ ਬਹੁਤ ਤੇਜ਼ ਆ ਉਹ।
ਹੂੰ, ਫਿਰ ਤਾਂ ਵੱਢ ਦੇਣੇ ਉਹਨੇ।
ਹਾਂ, ਇੰਨਾ ਕੁ ਟਾਈਮ ਲੱਗਦਾ।
ਇਹ ਹੈਗਾ ਤੇਰਾ ਇੱਧਰ ਨੂੰ, ਜੇ ਵਿੱਚ ਵੱਟਣ ਨੂੰ ਜਾਊਗਾ।
ਹਾਂ, ਹਾਂ, ਵਿੱਚ ਨੂੰ ਆਉਣਾ ਉਹਨੇ।
ਵਿੱਚੋਂ ਤਾਂ ਫਿਰ ਤਾਂ ਨੇੜੇ ਪੈ ਜਾਣਾ ਉਹ ਘੁੰਮ ਕੇ।
ਆਪ ਟੱਪਰੀਆਂ ਨੂੰ ਆਊਗਾ।
ਜੇ ਰੋਡ ਰੋਡ ਗਿਆ ਫਿਰ ਉਹ ਦੂਰ ਪੈਂਦਾ।
ਕਿੱਧਰ ਨੂੰ? ਉੱਧਰ ਸੁੱਤਾਪੁਰ ਨੂੰ?
ਰੋਡ 4-5 ਕਿਲੋਮੀਟਰ ਪੈਂਦਾ ਹੋਣਾ ਮੈਂ ਕਹਿੰਦਾ। ਉਹ ਸਿਰੇ ਵਾਲਾ ਖੇਤ।
ਸਿਰੇ ਤੇ ਤਾਂ ਉਰਾਂ ਆਇਆ ਪਿਆ ਉਹ, ਸਿਰੇ ਤੇ ਸਵਾਰਿਆ ਆ।
1.5 ਕਿਲੋਮੀਟਰ ਫਰਕ ਉੱਥੇ ਤੇ।
ਉਹ ਯਾਰ 7 ਕਿਲੋਮੀਟਰ ਆ ਉਰੇ ਤੇ, ਰੱਖ ਲੈ ਤੂੰ।
ਆ ਫਿਰ 1.5 ਕਿਲੋਮੀਟਰ ਛੱਡ ਦੇ।
7 ਕਿਲੋਮੀਟਰ ਹੈ, ਤੈਨੂੰ ਮੈਂ ਦੱਸਦਾ।
ਹਾਂ।
7 ਕਿਲੋਮੀਟਰ ਪੁਲੀ ਆ ਉੱਥੇ ਤੇ, ਚਾਹੇ ਇੱਧਰ ਨੂੰ ਚਲੇ ਜਾ, ਚਾਹੇ ਇੱਧਰ ਨੂੰ ਚਲੇ ਜਾ।
ਹੂੰ।
7 ਕਿਲੋਮੀਟਰ ਪੁਲੀ ਆਉਂਦੀ ਪੂਰੇ, ਜਿੱਥੇ ਲੱਗਿਆ ਹੋਇਆ ਭਈਆ ਹੁਣ।
ਹੂੰ, ਹੂੰ।
7 ਕਿਲੋਮੀਟਰ ਜੇ ਤੂੰ ਹਿਸਾਬ ਲਾਵਾਂ ਵੀ ਰੋਪੜ ਤੇ ਬੰਦਾ ਅੱਧੇ ਘੰਟੇ ਮਾ ਉਰੇ ਆ ਜਾਂਦਾ ਹੈ, ਤੁਰ ਕੇ ਬੇਲਾ ਚੌਂਕ ਤੇ।
ਜ਼ਿਆਦਾ ਟਾਈਮ ਲੱਗਦਾ ਬਾਈ।
ਨਹੀਂ ਲੱਗਦਾ ਯਾਰ, ਜੇ ਤਾਂ ਹੁਣ ਤਾਂ ਮਸਤੀ ਹੈ, ਫੇਰ ਤਾਂ ਚਾਹੇ ਘੰਟਾ ਲਾ ਲਾ, ਸਮਝਿਆ? ਅੱਧਾ ਘੰਟੇ ਦਾ ਕੰਮ ਹੈ।
ਅੱਧੇ ਘੰਟੇ ਚ ਆ ਜਾਊਗਾ ਕਿਤੇ।
ਅੱਧੇ ਘੰਟੇ ਚ ਆ ਜਾਊਗਾ, ਅੱਧਾ 35 ਮਿੰਟ, ਅੱਧਾ ਘੰਟਾ, ਬਸ ਇੰਨਾ ਟਾਈਮ ਲੱਗਣਾ ਹੈ। ਮੈਂ ਬੋਲੇ ਨੂੰ ਫੋਨ ਕਰ ਦਿੰਦਾ ਵੀ ਟਾਈਮ ਲਾ ਕੇ ਆਈਂ ਵੀ ਕਿੰਨਾ ਟਾਈਮ ਲੱਗਿਆ, ਵੀ ਕਿੰਨਾ ਟਾਈਮ ਤੈਨੂੰ ਆਉਣੇ ਨੂੰ ਲੱਗਿਆ, ਇੰਨਾ ਹੀ ਲੱਗਦਾ।
ਤੇ ਛੱਡ, ਕਿਹੜੀ ਗੱਲ ਬਹਿਸੀ ਇਹਨਾਂ।
ਨਾ, ਬਹਿਸਣ ਦੀ ਗੱਲ ਨਹੀਂ, ਮੈਂ ਉਹ ਕਹਿੰਦਾ ਵੀ ਇੰਨਾ ਟਾਈਮ ਲੱਗਦਾ। ਅਸੀਂ ਰੋਪੜ ਤੇ ਤੁਰ ਕੇ ਆਏ ਐ, ਸਾਨੂੰ ਪਤਾ ਹੈ। ਜਾਂ ਰਾਮਲੀਲਾ ਦੇਖਣ ਜਾਇਆ ਕਰਦੇ, ਅੱਧੇ ਘੰਟੇ ਮਾ ਜਾਂਦੇ ਤੇ ਰਾਤ ਨੂੰ।
ਅੱਛਾ।
ਹਾਂ, ਜਾਂਦੇ ਹੁਣ ਤਾਂ ਰੋਡ ਵਿੱਚ ਮਿਲ ਜਾਂਦੀ ਸੀ, ਆਉਂਦੇ ਹੋਏ ਵੀ ਤੁਰ ਕੇ ਆਇਆ ਕਰਦੇ ਤੇ ਰੋਪੜ ਤੇ। ਨਾਲੇ ਰਾਮਲੀਲਾ ਸਾਰੇ ਪਾਸੇ ਦੇਖ ਲੈਣੀ, ਜੈਲ ਸਿੰਘ ਨਗਰ ਵੀ, ਨੀਵੀਂ ਮੰਡੀ 'ਚ ਵੀ।
ਰਾਮਲੀਲਾ ਬਹੁਤ ਲੱਗਦੀ, ਬਹੁਤ ਆ, ਬਹੁਤ ਜਗ੍ਹਾ ਲੱਗਦੀ ਰਾਮਲੀਲਾ ਨਾ।
ਗਰਾਊਂਡ 'ਚ ਵੀ। ਹਾਂ, ਬਹੁਤ ਰੋਪੜ ਤੇ ਪੰਜ ਛੇ ਜਗ੍ਹਾ ਘੱਟ।
ਮੇਨ ਪਰ ਇੱਕੋ ਹੀ ਆ ਗਰਾਊਂਡ ਹੈ ਰਾਮਲੀਲਾ ਵਾਲਾ।
ਰਾਮਲੀਲਾ ਦਾ ਗਰਾਊਂਡ ਤੇ ਇੱਕੇ ਅਸਲੀ ਜਿਹੜਾ ਉਹ ਕਮੇਟੀ ਹੈ ਤਾਂ ਕਮੇਟੀ ਬਣੀ ਹੋਈ ਹੋਣੀਆਂ ਸਾਰੀਆਂ ਹੀ।
ਹੂੰ, ਹੂੰ।
ਲੇਕਿਨ ਹੁਣ ਜੈਲ ਸਿੰਘ ਨਗਰ ਦੀ ਜੈਲ ਸਿੰਘ ਨਗਰ ਲੱਗ ਗਈ, ਇੱਧਰ ਮੰਡੀ ਮਾ ਲੱਗ ਜਾਂਦੀ ਸੀ ਇੱਕ, ਹੁਣ ਤਾਂ ਮੰਡੀ ਮਾ ਲੱਗਦੀ ਨਹੀਂ, ਹੁਣ ਜੈਲ ਸਿੰਘ ਨਗਰ ਲੱਗਦੀ ਹੈ ਇੱਕ, ਇੱਕ ਉਹ ਪਾਵਰ ਕਲੋਨੀ ਲੱਗਦੀ ਹੈ ਪਰਾਂ, ਜਿੱਧਰ ਉਹ ਪੁਲਿਸ ਲਾਈਨ ਹੈ, ਉੱਧਰ ਹੀ ਲੱਗਦੀ ਹੈ।
ਅੱਜ ਲੇਟ ਹੋ ਗਿਆ ਕੰਮ।
ਹੈਂ?
ਲੇਟ ਹੋ ਗਿਆ ਅੱਜ।
ਲੇਟ ਤਾਂ ਹੋ ਗਿਆ।
ਵਿਆਹ ਕਰਕੇ।
ਵਿਆਹ ਕਰਕੇ ਲੇਟ ਹੋ ਗਿਆ। ਵਿਆਹ ਥੋੜਾ ਜਿਹਾ ਲੇਟ ਚੱਲਿਆ ਕੰਮ।
ਹਾਂ।
ਸਮਝਿਆ ਗੱਲ? ਇਹ ਨਹੀਂ ਕੰਮ 1-2 ਵਜੇ ਨਿਬੜ ਸਕਦਾ ਤਾ।
ਪਵਿੱਤਰ ਰਸੋਈ ਆਇਆ ਪਤਾ ਸਿੰਗਰ।
ਇਹ ਨਵਾਂ
ਪਵਿੱਤਰ ਲਸੋਈ, ਨਵਾਂ ਵੀ ਠੀਕ ਹੈ, ਮਤਲਬ ਜ਼ਿਆਦਾ ਨਵਾਂ ਵੀ ਨਹੀਂ ਹੈਗਾ, ਪਰ ਹੈ ਨਵਾਂ ਹੀ ਆਪਣੇ ਵਾਸਤੇ ਤਾਂ।
ਆਵਾਜ਼ ਤਾਂ ਬਹੁਤ ਸੀ।
ਉਹ ਹਾਂ, ਵਧੀਆ ਗਾਇਆ।
ਵਧੀਆ ਗਾਇਆ, ਆਵਾਜ਼ ਬਹੁਤ ਸੀ ਮੁੰਡੇ ਦੀ। ਹੈਨਾ?
ਫਿਰ ਹੁਣ ਬਾਅਦ ਚ ਇਹ ਲੱਗੇ ਤੇ ਆਪ ਘੋਲੀਆਂ ਹੀ।
ਲੈ, ਘੋਲੀ ਵੀ ਲੱਗ ਗਿਆ, ਚੜ੍ਹ ਗਿਆ ਸਟੇਜ ਪਰ।
ਸਟੇਜ ਪਰ ਨਹੀਂ, ਹੇਠਾਂ ਹੀ।
ਅੱਛਾ।
ਭੰਗੜਾ ਜਿਹਾ ਪਾਉਣ ਤੇ।
ਹਾਂ।
ਫਿਰ ਮਾਈਕ ਮੂਕ ਜਿਹਾ ਫੜਾਤਾ, ਫਿਰ ਆਪੇ ਲੱਗੇ ਰਹੇ ਗਾਉਣ ਇਹ।
ਅੱਛਾ।
ਦੋ ਤਿੰਨ ਗਾਣੇ ਇਹਨਾਂ ਨੇ ਵੀ ਗਾਏ।
ਠੀਕ ਹੈ। ਤੁਸੀਂ ਵੀ ਲਿਖ ਆਏ ਹੋਣੇ ਆ। ਅੱਛਾ, ਉੱਥੇ ਹੀ ਹੋਣੇ ਆ।
ਉਹਦਾ ਨੀ ਉੱਥੇ ਚੱਲਦਾ।
ਆਹੋ। ਅਜੇ ਤਾਂ ਦਿਨ ਬੜੇ ਹੋ ਗਏ।
ਫਰਕ ਪੈ ਗਿਆ।
ਹਾਂ, ਨਹੀਂ ਤਾਂ ਇਹ ਟਾਈਮ ਤੇ ਹਨੇਰਾ ਹੋਣ ਲੱਗ ਜਾਂਦਾ ਤਾਂ 5 ਵਜੇ।
5 ਵਜੇ ਵੱਜ ਗਏ।
5 ਵੱਜ ਚੱਲੇ। ਇਹ ਟਾਈਮ ਹਨੇਰਾ ਹੋਣ ਲੱਗ ਫੇਰ ਉਹੀ ਗੱਲ ਹੈ ਨਾ।
5 ਵਜੇ ਚਾਨਣਾ ਦਿਖਦਾ ਤਾਂ ਆਪਾਂ ਨੂੰ। ਦਿਨ ਬੜੇ, ਠੰਡ ਨਹੀਂ ਪੈਂਦੀ, ਕਿ ਚੱਕਰ ਥਲਾ ਆਹ।
ਉੱਥੇ ਥੱਲੇ ਕੋਠੇ ਖੁੱਲ੍ਹਣ ਜੀ ਕਰਦਾ ਤਾ।
ਮੈਂ ਅੱਧੀ ਆਬਾਦੀ ਪਾ ਕੇ ਗਿਆ ਹੋਇਆ ਤਾ, ਬੁਰਾ ਬੁਰਾ ਹਾਲ
ਪਾਣੀ ਭਰਾਤਾ ਧੁੱਪ ਨੇ, ਨਾਲੇ ਮਿੰਨੀ ਜਿਹੀ ਧੁੱਪ ਤੀ।
ਹਾਂ।
ਹੈਂ? ਮਿੰਨੀ ਜਿਹੀ ਤੀ, ਐਡੀ ਤੇਜ਼ ਧੁੱਪ ਨਹੀਂ ਹੈਗੀ।
ਕੰਮ ਖਰਾਬ ਆ ਮੌਸਮ ਵਾਲਾ ਤਾਂ।
ਮੌਸਮ ਤਾਂ ਖਰਾਬ ਹੋਊਗਾ ਬਾਈ। ਹੁਣ ਤੂੰ ਕੱਖ ਵੱਢਣ ਲੱਗ ਜਾ, ਤੈਨੂੰ ਗਰਮੀ ਲਾ ਜਾਣੀ ਜਦੇ। ਸਮਝਿਆ? ਨਹੀਂ ਹੁੰਦੀ ਠੰਡ। ਚੱਲ ਦੇਖੋ ਕਿਆ ਬਣਦਾ, ਮਹਾਰਾਜ ਨੂੰ ਫਿਕਰ ਆ ਸਭ ਕਾਸੇ ਦਾ, ਹੈ ਕਿ ਨਹੀਂ? ਕਿਆ ਕਰਨਾ ਇਹਨੇ, ਕਿਆ ਨਹੀਂ ਕਰਨਾ।
ਮਹਾਰਾਜ ਤਾਂ ਚਲੋ ਫਿਕਰ ਹੈ, ਪਰ ਆਪ ਵੀ ਸੈੱਟ ਰੱਖੋ ਨਾ ਕੰਮ, ਬੂਟੇ ਬਾਟੇ ਲਾਓ।
ਬੂਟੇ ਥੋੜੇ ਆ ਯਾਰ, ਸਾਡੇ ਤਾਂ ਗਾਉਣੇ ਵਾਲਾ ਵੀ ਕਹਿੰਦਾ ਤੁਹਾਡੇ ਇਲਾਕੇ 'ਚ ਤਾਂ ਬੂਟੇ ਹੀ ਬਹੁਤ।
ਦੇਖਿਆ, ਆਉਂਦੀ ਸਾਰੇ ਕਿਹਾ ਉਹਨੇ।
ਉਹਨੇ ਆਉਂਦੀ ਸਾਰੇ
ਕਹਿੰਦਾ ਬਾਈ ਤੁਹਾਡਾ ਇਲਾਕੇ 'ਚ ਬੜਿਆ, ਕਹਿੰਦਾ ਮੈਂ ਕਿਹਾ ਮੈਂ ਦੇਖਦਾ ਹੀ ਆਉਂਦਾ ਰਿਹਾ।
ਬੂਟਾ ਬਹੁਤ ਥੋੜੇ।
ਕਹਿੰਦਾ ਤੁਹਾਡੇ, ਕਹਿੰਦਾ ਹਰਿਆਲੀ ਬਹੁਤ ਰਹਿੰਦੀ ਕਹਿੰਦਾ।
ਉਹੀ ਗੱਲ ਆ, ਇੱਥੇ ਨੌਰਥਾਂ, ਇੱਥੇ ਤਾਂ ਗਾਹਾਂ ਆਉਂਦਾ ਜਦ ਦੇਖਦਾ ਗਾ।
ਹਲ ਤਾਂ ਉਹ ਆ, ਪੱਤਾ ਚੜਿਆ ਹਲ ਤਾਂ।
ਪਿੰਡ ਨਹੀਂ ਤਾਂ ਦੇਖਣਾ। ਆਹ।
ਤੈਂ ਕਹਿਣਾ ਵੀ ਕਿਆ, ਆ ਕਿੱਥੇ ਗਿਆ ਮੈਂ।
ਆ ਮੈਂ ਸੜਕ ਦਿਖਦੀ ਆ, ਪਿੰਡ ਤਾਂ ਦਿਖਦੀ
ਫਿਰ ਉਹ ਦੇਖਣਾ ਤਾਂ। ਉਹ ਤਾਂ ਆ ਦਿਖਾਵਾਂ ਤੁਹਾਨੂੰ ਬਾਈ ਮੈਂ, ਆਹ ਦੇਖੋ। ਹੁਣ ਸਾਨੂੰ ਆਹ ਬੂਟੇ ਖੜੇ, ਹਰਿਆਲੀ ਨਹੀਂ, ਉਹ ਦੂਰ ਤੱਕ ਦਿਖਦਾ।
15-20 ਦਿਨ, ਮਹੀਨੇ ਕੁ ਤਾਈਂ ਹਰਿਆਲੀ ਹਰਿਆਲੀ।
ਹਾਂ, ਦੇਖ।
ਹੈਂ?
ਹੈ ਵੀ ਹੈ, ਜਿਹੜੇ ਆਹ ਰੋਡ ਪਰ ਆ, ਇੱਧਰ ਤਾਂ ਬਹੁਤ ਬੂਟਾ ਰੋਡ ਪਰ ਤਾਂ। ਉਹ ਤਾਂ ਪਿੰਡਾਂ ਮਾ ਨਹੀਂ ਵੜਿਆ।
ਹਾਂ।
ਜੇ ਸਾਡੇ ਪਿੰਡ 'ਚ ਕਿਆ ਵੜ ਜਾ, ਤਾਂ ਕਹਿਣਾ ਵੀ ਇਹ ਕਿਹੜਾ ਏਰੀਆ ਇਹ ਜਿਹਾ?
ਹਾਂ।
ਤੈਨੂੰ ਕੋਈ ਖੇਤ ਲੱਗਣਾ ਨਹੀਂ ਇਹੋ ਜਿਹਾ।
ਹੁਣ ਤਾਂ ਮੇਰੀ ਗੱਲ ਸੁਣ ਲੈ ਜੀ, ਹੁਣ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਬੂਟਾ ਲੱਗ ਗਿਆ ਬਾਈ। ਅੱਗੇ ਤਾਂ ਘੱਟ ਤਾਂ ਚੱਲ, ਪਿਛਲੇ ਸਾਲ ਘੱਟ ਤਾਂ ਵੀ ਆਪਾਂ ਕਹਿੰਦੇ ਪਿੰਡ ਥੀਂ ਆ ਗਿਆ। ਜਿਹੜੀ ਵਿਚਾਲੇ ਤੱਗੀਆਂ ਜੇ ਰਹਿੰਦੇ, ਕਹਿੰਦੇ ਵੀ ਰਹਿੰਦੇ ਥੋੜੇ ਥੋੜੇ ਕਿੱਲੇ, ਉਹ ਵੀ ਲੱਗ ਗਿਆ।
ਉਹ ਨਹੀਂ, ਹੁਣ ਤਾਂ ਬਹੁਤ ਲੱਗਿਆ ਪਰ ਬਹੁਤ ਬੂਟਾ ਇੱਧਰ ਨੂੰ ਦੇਖੀ ਤੀ ਜਾ ਕੇ, ਨਹੀਂ, ਆਹ ਏਰੀਆ ਥੋੜਾ ਘੱਟ ਕਰਦਾ ਆਪਣੇ ਵਾਲਾ।
ਆਪਣਾ ਜਿਹਨੇ ਗੰਨਾ ਤਾਂ ਮਨਸੂਏ ਕਿੰਨੀ। ਇੱਧਰ ਪੂਲਰ ਇੰਨਾ ਖਾਸ ਨਹੀਂ ਤਾਂ, ਉੱਧਰ ਵੀ ਸਭ ਬੂਟੇ ਬੂਟਾ ਹੋ ਗਿਆ।
ਸਾਰੇ ਪਾਸੇ।
ਅਜੇ ਤਾਂ ਜ਼ਿਆਦਾ, ਅਜੇ ਤਾਂ ਸਾਲੇ ਘੱਟ ਲੱਗਦੇ ਆ, ਜਦ ਫੁੱਟਣਾ ਇਹਨਾਂ ਨੇ ਜਦ ਦੇਖੀ।
ਫੁੱਟ ਕੇ ਫਿਰ ਹਰਿਆਈ ਪੈਣ ਲੱਗਣੀ ਫੇਰ ਨਹੀਂ ਆਉਣਾ।
ਹਰਿਆਈ ਪੈਣ ਲੱਗਣੀ ਨਾ। ਦੇਖੀ ਤੂੰ।
ਚਲ ਵਧੀਆ ਯਾਰ, ਦਰਖਤ ਤਾਂ ਬਾਈ ਚਾਹੀਦਾ, ਜਿੰਨਾ ਹੋ ਸਕੇ ਉਨਾ ਲਾਓ, ਇਹਦਾ ਤਾਂ ਫਾਇਦਾ ਹੀ ਹੈ, ਕੋਈ ਨੁਕਸਾਨ ਕੋਈ ਨਹੀਂ ਹੈਗਾ।
ਨਾ ਨਾ, ਵਧੀਆ ਹੈ।
ਠੀਕ ਨਹੀਂ ਗੱਲ?
ਸ਼ੁੱਧ ਹਵਾ ਹੈ ਕਿ ਨਹੀਂ? ਇਹਦੇ ਹਰਿਆਲੀ ਬਗੈਰ ਤਾਂ ਕੁਝ ਵੀ ਨਹੀਂ ਹੈਗਾ।
ਦਰਖਤਾਂ ਨਾਲ ਜ਼ਿੰਦਗੀ ਹੈ।
ਹਾਂ।
ਜੇ ਦਰਖਤ ਗਏ, ਜ਼ਿੰਦਗੀ ਖਤਮ।
ਬਸ।
ਜਿਹੜੇ ਆਹ ਹੁਣ ਮੌਸਮ ਆਪਾਂ ਝੱਲ ਰਹੇ ਆ, ਇਹ ਤਾਂ ਹੀ ਆ ਇਹ।
ਹੋਰ।
ਜੇ ਦਰਖਤ ਭੜਾਂਗਾ ਹੋ ਰਿਹਾ ਦਰਖਤਾਂ ਦਾ, ਘਟ ਰਹੇ ਤਾਂ ਆਪਣਾ ਚ ਆਪਣਾ ਹੀ ਏਰੀਆ।
ਮੇਰੀ ਗੱਲ ਸੁਣ ਲੈ, ਜੇ ਆਪਣੇ ਤਾਂ ਮੰਨ ਕੇ ਚੱਲ ਤੂੰ, ਜੇ ਆਪਾਂ 100 ਦਰਖਤ ਵੱਢਦੇ ਆ ਤਾਂ 1500 ਲੱਗਦਾ ਹੈ।
ਨਾਲੇ ਬਾਈ ਸਾਡੇ ਤਾਂ ਸਿਰਫ ਪੂਲਰ ਲਾਉਂਦੇ, ਪੂਲਰ ਵੱਢ ਦਿੰਦੇ ਆ, ਪਰ ਜਿਹੜੇ ਦਰਖਤ ਬੜੇ ਆ, ਉਹ ਮੈਂ ਕੋਈ ਦੇਖਿਆ ਨਹੀਂ ਵੱਢਦਾ, ਬਹੁਤ ਘੱਟ, ਬਹੁਤ ਘੱਟ ਆ, ਕੋਈ ਟਾਮਾ ਟਾਮਾ ਹੀ ਆ।
ਲੱਗ ਜਾਂਦੇ ਆ ਹੋਰ।
ਉਹ ਵੀ ਕੋਈ ਮਜਬੂਰੀ ਹੋਊਗੀ ਅਗਲੇ ਦੀ।
ਇੱਕ ਸਾਡੇ ਆਹ ਹੈ ਨਦੀਆਂ ਨਾਲੇ ਜ਼ਿਆਦਾ, ਨਹਿਰਾਂ ਨੂਹਰਾਂ, ਇਹਨਾਂ ਪਰ ਖੜੇ ਆ।
ਹਾਂ, ਹੁਣ ਇਹ ਆਲਾ ਦਰਖਤ ਖੜਾ।
ਦਰਖਤ ਖੜਾ ਸਾਰੇ।
ਹੁਣ ਜਿਹੜੀ ਮਰਜ਼ੀ ਵੜ ਜਾ ਨਦੀ 'ਚ, ਉਹ ਜੰਗਲਾਤ ਤੇ ਸਾਰਾ ਇਹ।
ਇਹਦਾ ਸੀਨਰੀ ਦੇਖਣਾ ਟੈਂਕੀ ਪਰ ਤੇ।
ਹਾਂ।
ਤੈਨੂੰ ਦਰਖਤ ਦਰਖਤ।
ਉਦਣ ਆਪਾਂ ਦੇਖ ਕੇ ਨਹੀਂ ਆਏ ਉੱਥੇ ਆਪਣਾ ਸਾਹਿਬਜੋਤ ਦੇ, ਸਾਹਿਬਜੋਤ ਖੜੇ ਤੇ ਆਪਾਂ।
ਤੈਨੂੰ ਜ਼ਮੀਨ ਤਾਂ ਦਿਖਦੀ ਨਹੀਂ ਹੈਗੀ, ਤੈਨੂੰ ਦਰਖਤ ਹੀ ਦਿਖਣਾ।
ਦਰਖਤ ਦਿਖਦਾ।
ਦਿਖਣਾ, ਹਰਿਆਲੀ ਹਰਿਆਲੀ ਦਿਖਣੀ।
ਹਰਿਆਲੀ ਹਰਿਆਲੀ। ਜਾਂ ਸਾਹਿਬਜੋਤ ਨੇ ਬਣਾਇਆ ਆਹ ਕਿਆ ਸਲੂਨ ਜਾਂ ਕਿਆ ਹੈ, ਸੈਲਰ।
ਹਾਂ, ਸੈਲਰ।
ਇਹ ਪਰ ਖੜਦੇ ਆਪਾਂ ਉੱਪਰ ਜਾ ਕੇ, ਜਾਂ ਦੇਖਣ ਵਾਲਾ ਦਾ।
ਟੈਂਕੀ ਇਹਦੇ ਵੀ ਉੱਚੀ ਆ।
ਟੈਂਕੀ ਤੇ ਉੱਚੀ ਆ।
ਟੈਂਕੀ ਇਹਦੇ ਵੀ ਉੱਚੀ ਆ।
ਆ ਹੁਣ ਤੋਂ ਧੁੰਦ ਜੀ ਆ ਗਈ, ਮੈਂ ਕਹਿੰਦਾ। ਇਹ ਧੁੰਦ ਜੀ ਨਹੀਂ ਹੈਗੀ ਇਹ।
ਸਵੇਰ ਤੋਂ ਏਦਾਂ ਹੀ ਆ ਇਹ ਸਾਲਾ।
ਧੁੰਦ ਨਹੀਂ ਹੈਗੀ ਅੱਜ ਇਹ।
ਸਵੇਰ ਦਾ ਹੀ ਆ ਏਦਾਂ ਹੀ।
ਇਹ ਖੌਰਾ ਜਿਹਾ ਇਹ।
ਸਵੇਰ ਦਾ ਹੀ ਆ।
ਕਿ ਨਹੀਂ? ਜੇ ਧੁੰਦ ਹੁੰਦੀ, ਧੁੰਦ ਦਾ ਪਤਾ ਲੱਗ ਜਾਂਦਾ।
ਮੈਨੂੰ ਆਏਂ
ਆਹ ਦੇਖੋ, ਉਹ ਬਾਈ, ਇਹ ਖੌਰਾ ਜਿਹਾ, ਖੌਰਾ ਜਿਹਾ।
ਸਵੇਰ ਨੂੰ ਧੁੰਦ ਆ ਸਕਦੀ ਹੈ।
ਮੈਨੂੰ ਨਹੀਂ ਲੱਗਦਾ ਵੀ ਧੁੰਦ ਆਊਗੀ।
ਸਵੇਰੋਂ ਮੰਡ ਮਾ ਹੈਗੀ ਤੀ ਭਾਈ, ਇਸ ਦਿਨ ਗਿਆ।
ਉਹ ਅੱਜ ਤੇ ਜਿਹੜਾ ਇਹ ਖੌਰਾ ਜਿਹਾ, ਇਹਨੇ ਗਰਮੀ ਵਧਾਉਣੀ ਹੋਰ।
ਵਧਾਉਣੀ ਤਾਂ ਹੈਗੀ।
ਹਾਂ, ਧੁੰਦ ਹੋਰ ਆ।
ਆਹ ਖੌਰੂ ਖਾਨਾ ਜਿਹਾ ਸਾਲਾ।
ਮੈਂ ਤਾਂ ਕਹਿੰਦਾ ਸਵੇਰੇ ਧੁੰਦ ਪੈਣੀ ਚਾਹੀਦੀ ਆ, 10-11 ਵਜੇ ਧੁੰਦ ਪਵੇ, ਧੁੱਪਾਂ ਫੇਰ ਨਿਕਲੇ, ਧੁੰਦ ਫੇਰ ਆਵੇ।
ਹਾਂ।
ਕਣਕਾਂ ਨੂੰ ਸਾਹ ਮਾੜਾ ਜਿਹਾ। ਇਹ ਤਾਂ ਹੁਣ ਜਿੰਨੀ ਧੁੱਪਾਂ ਪਊਗੀ, ਇਹ ਤਾਂ ਉੱਪਰ ਨੂੰ ਜਾ ਰਹੀਆਂ ਵੀ ਹਾਈ ਸਾਨੂੰ ਬੱਬੜਾਂ ਕਰ ਦੋ ਸਾਡਾ।
ਠੰਡ ਜੀ ਹੋ ਜੂਗੀ। ਹਾਂ।
ਜੇ ਕਣਕਾਂ ਪਹਿਲਾਂ ਆ ਗਈਆਂ ਬਾਈ, ਫੇਰ ਔਖਾ। ਹੁਣ ਇਹਦਾ ਕਿਆ ਕਹੂੰਗੇ ਆਪਾਂ, ਅੱਗੇ ਕਹਿੰਦੇ ਨੇ ਮੀਂਹ ਪੈ ਗਿਆ ਹਨਾ ਵੀ ਕਣਕ ਹੋ ਗਈ, ਖਰਾਬ ਹੋ ਗਈ, ਵੀ ਦੋ ਮੁਆਵਜ਼ਾ ਦੋ। ਹੁਣ ਇਹ ਚੀਜ਼ ਦਾ ਕਿਆ ਬਿਆਨ ਕਰੀਏ ਆਪਾਂ? ਵੀ ਠੰਡ ਨਹੀਂ ਪਈ, ਕਿਸੇ ਨੇ ਮੰਨਣਾ ਨਹੀਂ। ਕਣਕ ਤਾਂ ਦਿਖਣੀ ਆ ਵਧੀਆ, ਪਰ ਝਾੜ ਹੋਣਾ ਨਹੀਂ। ਇਹ ਚੀਜ਼ ਦਾ ਕਿਵੇਂ ਕਰੀਏ ਨਿਰੀਖਣ?
ਗੌਰਮੈਂਟ
ਤੇ ਸਾਨੂੰ ਤਾਂ ਚਲੋ ਉਹ ਵੀ ਨਹੀਂ ਮਿਲਦਾ ਮੁਆਵਜ਼ਾ, ਗੱਲ ਇਹ ਆ, ਕੋਈ ਗੱਲ ਕਰਦਾ ਇੱਕ।
ਇਹ ਮੌਸਮ ਦਾ ਤਾਂ ਕਿਆ ਮਿਲਣਾ, ਸਾਨੂੰ ਤਾਂ ਡੋਬੇ ਸੁੱਕ ਦਾ ਨਹੀਂ ਮਿਲਦਾ।
ਉਹ ਤਾਂ ਉਹ ਹੀ ਨਹੀਂ ਮਿਲਦਾ, ਇਹ ਸਾਨੂੰ ਕਿਆ ਮਿਲਣਾ?
ਹਾਂ, ਡੋਬੇ ਸੁੱਕ ਦਾ ਵੀ ਨਹੀਂ ਮਿਲਦਾ, ਦੂਆ ਤਾਂ ਕਿਆ ਮਿਲਣਾ, ਹੈ ਕਿ ਨਹੀਂ? ਹਾਂ।
ਬਸ ਜੀ ਬਸ।
ਹਾਂ।
ਚੱਲ ਰਹੇ ਬਸ, ਜ਼ਿੰਦਗੀ ਚੱਲ ਰਹੀ।
ਚੱਲਦੀ ਆ ਭਾਈ, ਇੱਕਣੀ ਚੱਲੀ ਜਾਵੇ।
ਮਾੜਾ ਮੋਟਾ ਮਾਰ ਲਈਦਾ ਤਾਂ ਧੱਕਾ ਮਾਰੀ ਜਾਈਦਾ।
ਬਸ ਚੱਲਦੀ ਹੈ।
ਉਹ ਕਈ ਵਾਰ ਸਲਫ ਵੱਜ ਜਾਂਦੀ ਆ।
ਚੱਲਦੀ ਹੈ। ਆਪ ਕੰਮ ਲੱਗੇ ਆਪ ਕੰਮ ਲੱਗੇ ਵੇ ਆ, 20-30 ਬੰਦੇ ਕੰਮ ਲਾਏ ਵੇ ਆ, ਬਾਹੀ ਜ਼ਿੰਦਗੀ
ਜੇ ਫਸਲ ਵਧੀਆ ਹੋ ਗਈ। ਆਹੀ ਹੈ ਬਸ, ਚੱਲੀ ਆ, ਰੋਟੀ ਮਿਲੀ ਜਾਂਦੀ ਆ।
ਰੋਟੀ ਮਿਲੀ ਜਾਂਦੀ ਆ ਬਸ। ਹਾਂ,
ਰੋਟੀ ਮਿਲੀ ਜਾਂਦੀ ਆ, ਸਵੇਰ ਤੇ ਕੈਮਰਾ ਖੋਲ੍ਹ ਲਈਦਾ, ਵੀਡੀਓ ਬਣਾ ਲਈਦੀ ਆ, ਫੇਰ ਆਪਣਾ ਕੰਮ ਫੇਰ ਪੈ ਜੀਦਾ।
ਫੇਰ ਪੈ ਜੀਦਾ।
ਫੇਰ ਰੋਟੀ ਵੀ ਖਾ ਕੇ ਪਾਉਣਾ, ਚੱਲ ਪਈਦਾ।
ਖੇਤਾਂ ਲੰਘ ਜੀਦਾ। ਨਾ ਠੀਕ ਹੈ ਗੱਲ, ਆਹ ਜ਼ਿੰਦਗੀ ਸਾਡੀ। ਫਿਕਰ ਨਹੀਂ, ਫਾਕਾ ਨਹੀਂ, ਮੈਂ ਫਸਲ ਨਾ ਧੋਖਾ ਦੇਵੇ।
ਫਿਕਰ ਹੈ ਵੀ ਨਹੀਂ, ਫਿਕਰ ਹੈ ਹੀ ਬਹੁਤ ਆ।
ਫਿਕਰ ਪੈਂਦਾ ਜ਼ਿਆਦਾ ਵਾਲਾ, ਡੁੱਬਾ ਸੋਕਾ ਆਉਂਦਾ। ਨਹੀਂ ਤਾਂ ਜ਼ਿੰਦਗੀ ਵਧੀਆ ਚੱਲਦੀ ਹੈ ਨਾ, ਚਾਰ ਪੈਸੇ ਜਮਾ ਏ, ਰੋਟੀ ਪਾਣੀ ਚੱਲਦਾ ਵਾ, ਠੀਕ ਹੈ, ਠੀਕ ਨਹੀਂ ਗੱਲ? ਵਧੀਆ ਚੱਲੀ ਜਾਵੇ ਇੱਕਣੀ ਜ਼ਿੰਦਗੀ।
ਨਾ ਘਾਟਾ ਹੀ ਆ, ਨਾ ਵਾਧਾ ਹੀ ਆ।
ਹਾਂ, ਇੱਕ ਲਾਈਨ।
ਪਤਾ ਨਹੀਂ, ਸਾਨੂੰ ਵੀ ਨਹੀਂ ਪਤਾ ਹਿਸਾਬ ਕਿਤਾਬ ਕਿਆ ਹੈ।
ਹੈਂ?
ਬਸ ਚੱਲ ਰਿਹਾ।
ਬਸ ਰੱਬ ਹੀ ਚਲਾਉਣੇ ਵਾਲਾ, ਪਰਮਾਤਮਾ, ਬੰਦਾ ਕੁਛ ਨਹੀਂ ਕਰ ਸਕਦਾ।
ਪੱਕੀ ਗੱਲ ਹੈ ਜੀ।
ਹੈਨਾ?
ਪੱਕੀ ਜੀ ਪੱਕੀ।
ਇਹ ਚਲਾਉਣੇ ਵਾਲਾ ਸਭ ਜ਼ਿੰਦਗੀ, ਦੁਨੀਆਦਾਰੀ ਦੁਨੀਆ।
ਘੜੀ ਹੈਂ?
ਹੁਣ ਤੈਂ ਕਿੱਥੇ ਜਾਣਾ? ਤੈਂ ਕਿੱਥੇ ਜਾਣਾ?
ਮੈਂ ਚੱਲਿਆ ਦਵਾਈ ਨੂੰ ਮਾੜਾ ਜਿਹਾ ਰੋਪੜ।
ਅੱਛਾ, ਦਵਾਈ ਦਵਾ ਕੇ ਫੇਰ?
ਫੇਰ ਮੈਂ ਜਾਣਾ ਜੇ ਤਾਂ ਭਈਏ ਲੰਘ ਗਏ, ਫੇਰ ਤਾਂ ਠੀਕ ਹੈ।
ਨਹੀਂ, ਛੱਡ ਕੇ ਆਉਣੇ ਪੈਣੇ।
ਨਹੀਂ, ਫੇਰ ਛੱਡ ਕੇ ਆਉਣੇ ਪੈਣੇ ਮੈਨੂੰ। ਬੋਲੇ ਨੂੰ ਆਪਾਂ ਨੇ ਬੁਲਾ ਲਿਆ।
ਗੱਡੀ ਛੱਡ ਕੇ ਆਉਂਗਾ ਫਿਰ?
ਫਿਰ ਗੱਡੀ ਮੈਂ ਛੱਡ ਕੇ ਆਉਂਗਾ, ਹੋਰ ਕਿਸ ਨਾਲ?
ਕਿੰਨੇ, ਚਾਰ ਪੰਜ ਜਣੇ ਆ?
ਪੰਜ ਹੈ।
ਅੱਜ ਇੱਕ ਬੰਦਾ ਵੱਧ ਗਿਆ।
ਹੈਂ, ਇੱਕ ਵੱਧ ਗਿਆ ਅੱਜ। ਹੁਣ ਚਾਰ ਪਿੱਛੇ ਬਿਠਾਊਂਗਾ। ਅੱਵਲ ਪਤਾ ਖਬਰ ਗੱਡੀ ਆਈ ਜਾਵੇ, ਪਰ ਨਹੀਂ, ਗੱਡੀ ਆਉਂਦੀ ਨਹੀਂ। ਮੈਂ ਤਾਂ ਕਿਹਾ, ਮੈਂ ਲੀਲਾ ਕਰਕੇ ਆਓ, ਮੈਨੂੰ 200 ਰੁਪਏ ਤੇਲ ਜਲਦਾ, ਠੀਕ ਨਹੀਂ ਗੱਲ?
ਅੱਛਾ, ਹੋ ਜਾਂਦਾ ਹੀ ਆ।
ਹੈਂ?
ਪਹਿਲੇ ਹੀ ਘਾਟੇ ਚ ਹੈ।
ਪਹਿਲਾਂ ਬਹੁਤ ਵੱਧ।
ਜਬੀ ਪਹਿਲਾਂ ਤਾਂ ਸਾਨੂੰ ਵਾਧਾ ਨਹੀਂ ਦਿੰਦੀ। ਮੈਂ ਤਾਂ ਉਹਨੂੰ ਕਿਹਾ, ਤੂੰ ਐਂ ਕਰੀਂ, ਜਿਹੜਾ ਰੇਟ ਆ ਉਹਨਾਂ ਹਿਸਾਬ ਲਾ ਲਈਂ ਬਹਿ ਕੇ ਕਦੇ, ਅਸੀਂ ਨੂੰ ਪੁੱਛ ਲਈਂ। ਦੱਸ ਦੀਂ ਜਿੱਧਰ ਖਰਚਾ ਨਿਕਲ ਗਿਆ।
ਮੈਂ ਤਾਂ ਇਹਨੂੰ ਕਹਿੰਦਾ ਮੈਂ ਵਿੱਚ ਵਾਹ ਦੇ ਯਾਰ।
ਵਿੱਚ ਨਾ ਵਾਹ, ਮੈਂ ਦੱਸ ਦਿੰਦਾ ਤੈਨੂੰ। ਗੰਨੇ, ਹਲੇ ਗੰਨੇ 'ਚ ਟਾਈਮ ਆ, ਇਹਨੂੰ ਖੜਾ।
ਉਹ ਗਿਰ
ਜਿੱਦਣ ਜੇ ਮੀਂਹ ਪੈ ਗਿਆ ਚ ਰੇਟ ਦੇਖ ਕਿੱਥੇ ਜਾਣਾ।
ਉਹ ਮੀਂਹ ਤਾਂ ਪੈ ਜਾਣਾ, ਮੀਂਹ ਪੈ ਜਾਊਗਾ, ਚੱਲ ਮੰਨ ਕੇ ਚੱਲ, ਜੇ ਮੀਂਹ ਦੇ ਨਾਲ ਹਵਾ ਆ ਗਈ, ਹਵਾ ਆਉਣੀ ਆਉਣੀ।
ਉਹ ਗਰੀਬੀ ਯਾਰ, ਜਾਂ ਡਿਮਾਂਡ ਆ ਚੀਜ਼ ਦੀ, ਫਿਰ ਤਾਂ ਹਾਲੀ ਗਰੀਬ ਵਾਰ ਵੱਢਣੀ ਆ ਨੇ।
ਇਹਦੀ ਥਲੀ ਨੂੰ ਫਿਰ ਗਲ ਜਾਂਦੀ ਜਦੀ ਪੀਲੀ, 4 ਦਿਨ ਤੇ ਨਾ ਵੱਢ ਹੋਈ, ਇਹਨੇ ਪੀਲੀ ਹੋ ਜਾਣਾ ਥੱਲੇ ਤੇ।
ਫਿਰ ਹਾਲੀ ਖੇਤ ਚ ਵਾਹ ਦੀਂ। ਆਹ ਜੇ
ਪੀਲੀ ਹੋਈ ਨਹੀਂ, ਇਹ ਗਲੀ ਨਹੀਂ ਥੱਲੇ ਤੇ।
ਆਹ ਕੰਮ ਕਰਨ ਵਾਲਾ ਤਾਂ ਬੋਣੀ ਠੀਕ ਹੈ।
ਹਾਂ, ਫਿਰ ਤਾਂ ਰੇਹ ਹੈ।
ਹੋਰ ਕਿਆ, ਖਰਚਾ ਲੱਗ ਗਿਆ ਆਹ ਕਰਨੇ ਦਾ, ਛੱਡਣ ਆਉਣ ਦਾ ਟੈਨਸ਼ਨ ਉਹ ਹੈ।
ਕੁਆਂਟਲਾਂ ਦੇ ਹਿਸਾਬ ਨਾਲ ਗਲ ਜਾਂਦੀ।
ਹਾਂ।
ਚੱਲ ਦੇਖਦੇ ਆ, ਜੇ ਤਾਂ 2-4 ਦਿਨ ਚੱਲੀ ਗਿਆ ਕੰਮ ਇਦਾਂ ਹੀ, ਫਿਰ ਤਾਂ ਠੀਕ ਹੈ, ਫਿਰ ਤਾਂ ਵੱਢ ਹੋ ਜਾਣੀ, ਠੀਕ ਨਹੀਂ?
ਰੇਟ ਥੋੜਾ ਫੇਰ ਨਹੀਂ। ਮੀਂਹ ਪੈ ਜੇ ਬਸ ਹੁਣ।
ਮੀਂਹ ਪੈ ਜਾਵੇ ਇੱਕ।
ਮੀਂਹ ਪੈ ਜਾਵੇ ਫੇਰ।
ਪੈ ਜਾਵੇ ਮਾੜੀ ਜਿਹੀ।
ਰੇਟ ਯਾਰ, ਰੇਟ ਇੰਨਾ ਵੀ ਘੱਟ ਨਹੀਂ ਚਾਹੀਦਾ।
ਜੇ ਅੱਗੇ ਨਾ ਮੀਂਹ ਪਿਆ, ਕੱਲ੍ਹ ਤੇ ਪਾਣੀ ਮੋਟਰ ਚਲਾ ਲੈਣੀ ਮੈਂ ਕਣਕ ਨੂੰ। ਹੁਣ ਨਹੀਂ ਨੇ ਮੈਨੂੰ ਸੁਰ ਨਹੀਂ ਹੈਗਾ ਇਹਦਾ। ਜਿਹੜੇ ਉੱਚੇ ਉੱਚੇ ਖੇਤ
ਮੀਂਹ ਤਾਂ ਇਹਨੇ 4 ਦੱਸਿਆ ਵਾ, 4
ਨਹੀਂ, ਕਣਕ ਸਾਲੀ ਹੋਰ ਲੋਟ ਹੋਣ ਲੱਗ ਗਈ ਹੁਣ।
ਉਹ ਤਾਂ ਹੋਣਾ ਹੀ ਆ ਫਿਰ।
ਜਿਹੜੀ ਇਹ ਕਣਕ ਨੂੰ ਪਾਣੀ ਲੱਗਿਆ, ਕੋਰ ਆਪਣੀ ਝੱਲੀਆਂ ਵਾਲੀ, ਰੇਤੇ ਵਾਲੀ ਕੋਰ ਆ ਜਿੱਥੇ ਬੂਟੇ ਪੱਟੇ ਆ, ਉਹ ਕਣਕਾਂ ਪੀਲੀਆਂ ਪੀਲੀਆਂ ਹੋਣ ਲੱਗ ਗਈਆਂ ਪਾਣੀ ਦੇ ਬਗੈਰ।
ਪਤਲਾ ਪਤਲਾ ਪਾਣੀ ਥਾ ਚਾਹੀਦਾ।
ਹਾਂ, ਉਹ ਪਹਿਲਾਂ ਥੋੜੇ ਥੋੜਾ ਪਈਆਂ।
ਚੱਕਰ ਸਾਲਾ ਆਏਂ ਆ, ਪਾਣੀ ਲੱਗਣਾ ਵੀ ਠੋਕ ਕੇ ਆ।
ਉਹਦਾ ਪਾਣੀ ਠੋਕ ਕੇ ਲੱਗਣਾ ਹੈ।
ਜੇ ਮੀਂਹ ਪੈ ਗਿਆ ਫਿਰ ਸਾਰਾ ਕੰਮ ਲੋਟ ਹੈ।
ਹਾਂ।
ਮੀਂਹ ਨੇ ਉਨਾ ਕੁ ਪੈਣਾ ਜਿੰਨੇ ਤੈਨੂੰ ਕਣਕ ਨੂੰ ਲੋੜ ਹੈ।
ਬਸ। ਚੱਲ ਦੇਖੋ ਕਿਆ ਬਣਦਾ, ਹੁਣ ਮੈਂ ਜਾਵਾਂ?
ਜਾਣਾ ਜਾ ਭਾਈ, ਤੇਰੀ ਇੱਛਾ।
ਮੈਂ ਚੱਲਿਆ ਹੁਣ, ਮੈਂ ਜਾਇਆ ਚੱਲਿਆ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਭਾਈ, ਚੰਗਾ।